ਹੀ ਹੈ ਨਾ, ਸੰਤਾਲੀ ਤੋਂ ਪਹਿਲਾਂ ਜਦੋਂ ਆਪਣਾ ਸੰਵਿਧਾਨ ਨਹੀਂ ਸੀ ਬਣਿਆ, ਪਹਿਲਾਂ ਕੀ ਸੀ ਕਿ ਜਿਹੜੇ ਲੋਅਰ ਕਾਸਟ ਦੇ ਆ, ਗਰੀਬ ਲੋਕ ਆ, ਉਹਨਾਂ ਨੂੰ ਮੰਦਰਾਂ ਦੇ ਵਿੱਚ ਪੂਜਾ ਕਰਨ ਤੋਂ ਰੋਕਿਆ ਜਾਂਦਾ ਸੀ, ਠੀਕ ਆ। ਕਿਸੇ ਵੀ ਪੂਜਾ ਸਥਾਨ ਸੀ, ਜਿੱਦਾਂ ਮੰਦਰ ਹੋ ਗਿਆ ਜਾਂ ਕ ਕੋਈ ਚਰਚ ਵਗੈਰਾ ਹੋ ਗਈ, ਅਤੇ ਜਿਹੜੇ ਗਰੀਬ ਹੁੰਦੇ ਸੀ ਉਹਨਾਂ ਨੂੰ ਨਹੀਂ ਸੀ ਮਤਲਬ ਐਂਟਰੀ ਨਹੀਂ ਸੀ ਉਹਨਾਂ ਦੀ ਹੋਣ ਦਿੱਤੀ ਜਾਂਦੀ। ਅਤੇ ਜਾਂ ਫਿਰ ਜਿਵੇਂ ਕੋਈ ਨੀਵੀਂ ਜਾਤੀ ਦੇ ਉਹਨਾਂ ਨੂੰ ਸਮਝ ਕੇ, ਜਿੱਦਾਂ ਖੂਹ ਪਹਿਲਾਂ ਪੁਰਾਣੇ ਖੂਹ ਵਗੈਰਾ ਹੁੰਦੇ ਸੀ, ਅਤੇ ਉਹਨਾਂ ਨੂੰ ਖੂਹ ਤੋਂ ਪਾਣੀ ਭਰਨ ਤੋਂ ਰੋਕਿਆ ਜਾਂਦਾ ਸੀ ਕਿ ਹਾਂ ਵੀ ਨਹੀਂ, ਤੁਸੀਂ ਨਹੀਂ, ਜਿਹੜਾ ਇਹ ਖੂਹ ਆ ਉਹਨੂੰ ਤੁਸੀਂ ਹੱਥ ਨਹੀਂ ਲਾਉਣਾ, ਉਹਨੂੰ ਟੱਚ ਤੱਕ ਨਹੀਂ ਕਰਨਾ, ਠੀਕ ਆ। ਪਹਿਲਾਂ ਐਵੇਂ ਦਾ ਸਿਸਟਮ ਹੁੰਦਾ ਸੀ। ਹਾਂਜੀ, Lohar Education ਤੇ ਤੁਹਾਡਾ ਸਵਾਗਤ ਆ। ਜਿਵੇਂ ਕਿ ਤੁਹਾਨੂੰ ਪਤਾ, ਪੰਜਾਬ ਪੀਸੀਐਸ ਦਾ ਫਾਰਮ ਆ ਚੁੱਕਾ ਹੈ, ਜਿਹਦੀ ਫਾਰਮ ਫਿਲ ਕਰਨ ਦੀ ਲਾਸਟ ਤਰੀਕ ਆ ਤੀਹ ਜਨਵਰੀ ਤੱਕ। ਆਪਾਂ ਤੀਹ ਜਨਵਰੀ ਤੱਕ ਪੰਜਾਬ ਪੀਸੀਐਸ ਦਾ ਫਾਰਮ ਫਿਲ ਕਰ ਸਕਦੇ ਹੈਗੇ ਆ, ਠੀਕ ਆ। ਜਿਹੜੇ ਬੱਚੇ ਦਾ ਸੁਪਨਾ ਸੀ ਪੰਜਾਬ ਪੀਸੀਐਸ ਦਾ ਫਾਰਮ ਫਿਲ ਕਰਨ ਦਾ, ਹੁਣ ਉਹ ਜਾ ਕੇ ਫਾਰਮ ਫਿਲ ਕਰ ਆਓ। ਬਹੁਤ ਵਧੀਆ ਮੌਕਾ ਹੈ। ਤਿੰਨ ਸੌ ਬਾਈ ਟੋਟਲ ਪੋਸਟਾਂ, ਜਿਹਦੇ ਵਿੱਚੋਂ ਕੁਝ ਪੋਸਟਾਂ ਜਿਹੜੀਆਂ ਵਾ ਡੀਐਸਪੀ ਦੀਆਂ ਵਾ ਅਤੇ ਕੁਝ ਪੋਸਟਾਂ ਜਿਹੜੀਆਂ ਵਾ ਤਹਿਸੀਲਦਾਰ ਦੀਆਂ ਵਾ, ਕੁਝ ਅਲੱਗ-ਅਲੱਗ ਡਿਪਾਰਟਮੈਂਟਾਂ ਦੀਆਂ, ਠੀਕ ਆ। ਤਾਂ ਆਪਾਂ ਪੋਲੀਟੀਕਲ ਦੀ ਸੀਰੀਜ਼ ਚੱਲਦੀ ਪਈ ਆ ਪ੍ਰੀ ਦੇ ਅਕੋਰਡਿੰਗ, ਆਪਾਂ ਸਿਲੇਬਸ ਦੇਖਿਆ ਹੋਇਆ ਵਾ। ਜਿਹੜੇ ਬੱਚੇ ਨੇ ਪ੍ਰੀ ਦਾ ਜੋ ਪੋਲੀਟੀਕਲ ਦੇ ਵਿੱਚ ਸਿਲੇਬਸ ਆਉਣਾ ਵਾ, ਠੀਕ ਆ, ਉਹ ਨਹੀਂ ਦੇਖਿਆ, ਪਹਿਲਾਂ ਸਿਲੇਬਸ ਦੇਖ ਆਓ। ਜਦੋਂ ਤੁਸੀਂ ਚੈਨਲ ਦੀ ਪਲੇਲਿਸਟ ਵਿੱਚ ਜਾਓਗੇ, ਉੱਥੇ ਤੁਹਾਨੂੰ ਪੋਲੀਟੀਕਲ ਦੀ ਸੀਰੀਜ਼ ਮਿਲ ਜੂਗੀ। ਜਦੋਂ ਤੁਸੀਂ ਸੀਰੀਜ਼ ਓਪਨ ਕਰੋਗੇ ਪੋਲੀਟੀਕਲ ਦੀ, ਹੈ ਨਾ, ਉੱਥੇ ਤੁਹਾਨੂੰ ਸਿਲੇਬਸ ਮਿਲ ਜੂਗਾ। ਪਹਿਲਾਂ ਸਿਲੇਬਸ ਦੇਖ ਆਓ, ਇੰਨਾ ਕੁਝ ਖਾਸ ਸਿਲੇਬਸ ਨਹੀਂ ਹੈਗਾ, ਨੋਰਮਲ ਸਿਲੇਬਸ ਆ, ਅਤੇ ਆਪਾਂ ਉਹਦੇ ਅਨੁਸਾਰ ਆਪਾਂ ਕਲਾਸਾਂ ਲਗਾ ਰਹੇ ਹਾਂ, ਠੀਕ ਆ। ਜਿਹੜੇ ਵੀ ਬੱਚੇ ਨੇ, ਮਤਲਬ ਕੋਈ ਵੀ ਤੁਹਾਡਾ ਯਾਰ ਦੋਸਤ ਮਿੱਤਰ ਜਿਹੜਾ ਪੀਸੀਐਸ ਦੀ ਤਿਆਰੀ ਕਰਨਾ ਚਾਹੁੰਦਾ ਵਾ, ਜ਼ਰੂਰੀ ਨਹੀਂ ਹੈਗਾ ਵੀ ਜਿਹੜਾ ਕੋਈ ਪੀਸੀਐਸ ਦੀ ਤਿਆਰੀ ਕਰਨਾ ਚਾਹੁੰਦਾ ਵਾ ਜਾਂ ਕੋਈ ਗੌਰਮੈਂਟ ਜੋਬ ਦੀ ਤਿਆਰੀ ਕਰਦਾ ਪਿਆ ਵਾ ਅਤੇ ਉਹਦੇ ਲਈ ਹੀ ਜ਼ਰੂਰੀ ਆ, ਠੀਕ ਆ। ਇਹ ਪੋਲੀਟੀਕਲ ਦੇ ਜਿਹੜਾ ਆਪਾਂ ਪੜ੍ਹਦੇ ਪਏ, ਇੱਕ ਨੋਰਮਲ ਬੰਦੇ ਨੂੰ ਵੀ ਪਤਾ ਹੋਣਾ ਚਾਹੀਦਾ ਵਾ। ਜੇਕਰ ਨੋਰਮਲ ਬੰਦੇ ਨੂੰ ਪਤਾ ਹੋਊਗਾ, ਉਹ ਕਦੇ ਵੀ ਧੋਖਾ ਨਹੀਂ ਖਾਊਗਾ। ਇਹ ਕਰਕੇ ਹਰ ਇੱਕ ਨੂੰ ਪਤਾ ਹੋਣਾ ਚਾਹੀਦਾ। ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਉਹਨੂੰ ਵੀ ਪਤਾ ਚੱਲ ਜਾਏ ਕਿ ਸਾਡੇ ਅਧਿਕਾਰ ਕੀ ਆ, ਠੀਕ ਹੈ। ਅਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਅੱਜ ਆਪਾਂ ਪੜਾਂਗੇ ਅਬੋਲੀਸ਼ਨ ਆਫ ਅਨਟੱਚੇਬਿਲਟੀ, ਠੀਕ ਆ। ਅਬੋਲੀਸ਼ਨ ਆਫ ਅਨਟੱਚੇਬਿਲਟੀ ਅੱਜ ਆਪਾਂ ਪੜਾਂਗੇ, ਜੋ ਕਿ ਆਰਟੀਕਲ ਸੱਤ ਦੇ ਵਿੱਚ ਆਉਂਦਾ ਵਾ, ਸਤਾਰਾਂ ਦੇ ਵਿੱਚ, ਠੀਕ ਹੈ। ਆਰਟੀਕਲ ਸਤਾਰਾਂ ਕੀ ਬੋਲਦਾ ਵਾ ਵੀ ਪਹਿਲਾਂ ਕੀ ਸੀ, ਜਦੋਂ ਰਾਜੇ ਮਹਾਰਾਜੇ ਹੀ, ਹੈ ਨਾ, ਸੰਤਾਲੀ ਤੋਂ ਪਹਿਲਾਂ ਜਦੋਂ ਆਪਣਾ ਸੰਵਿਧਾਨ ਨਹੀਂ ਸੀ ਬਣਿਆ, ਪਹਿਲਾਂ ਕੀ ਸੀ ਕਿ ਜਿਹੜੇ ਲੋਅਰ ਕਾਸਟ ਦੇ ਆ, ਗਰੀਬ ਲੋਕ ਆ, ਉਹਨਾਂ ਨੂੰ ਮੰਦਰਾਂ ਦੇ ਵਿੱਚ ਪੂਜਾ ਕਰਨ ਤੋਂ ਰੋਕਿਆ ਜਾਂਦਾ ਸੀ, ਠੀਕ ਆ। ਕਿਸੇ ਵੀ ਪੂਜਾ ਸਥਾਨ ਸੀ, ਜਿੱਦਾਂ ਮੰਦਰ ਹੋ ਗਿਆ ਜਾਂ ਕ ਕੋਈ ਚਰਚ ਵਗੈਰਾ ਹੋ ਗਈ, ਅਤੇ ਜਿਹੜੇ ਗਰੀਬ ਹੁੰਦੇ ਸੀ ਉਹਨਾਂ ਨੂੰ ਨਹੀਂ ਸੀ ਮਤਲਬ ਐਂਟਰੀ ਨਹੀਂ ਸੀ ਉਹਨਾਂ ਦੀ ਹੋਣ ਦਿੱਤੀ ਜਾਂਦੀ। ਅਤੇ ਜਾਂ ਫਿਰ ਜਿਵੇਂ ਕੋਈ ਨੀਵੀਂ ਜਾਤੀ ਦੇ ਉਹਨਾਂ ਨੂੰ ਸਮਝ ਕੇ, ਜਿੱਦਾਂ ਖੂਹ ਪਹਿਲਾਂ ਪੁਰਾਣੇ ਖੂਹ ਵਗੈਰਾ ਹੁੰਦੇ ਸੀ, ਅਤੇ ਉਹਨਾਂ ਨੂੰ ਖੂਹ ਤੋਂ ਪਾਣੀ ਭਰਨ ਤੋਂ ਰੋਕਿਆ ਜਾਂਦਾ ਸੀ ਕਿ ਹਾਂ ਵੀ ਨਹੀਂ, ਤੁਸੀਂ ਨਹੀਂ, ਜਿਹੜਾ ਇਹ ਖੂਹ ਆ ਉਹਨੂੰ ਤੁਸੀਂ ਹੱਥ ਨਹੀਂ ਲਾਉਣਾ, ਉਹਨੂੰ ਟੱਚ ਤੱਕ ਨਹੀਂ ਕਰਨਾ, ਠੀਕ ਆ। ਪਹਿਲਾਂ ਐਵੇਂ ਦਾ ਸਿਸਟਮ ਹੁੰਦਾ ਸੀ।
ਜਾਂ ਫਿਰ ਉਹਨਾਂ ਨੂੰ ਮੰਨ ਲਓ ਵੀ ਕਿਤੇ ਵੀ ਕੋਈ ਇੱਕ ਸਪੈਸ਼ਲ ਜਗ੍ਹਾ ਵਾ ਜਿੱਥੇ ਮਤਲਬ ਘੁੰਮਣ ਪਲੇਸ ਲਈ ਵੀ ਆਈ ਪੀ ਹੀ ਘੁੰਮ ਸਕਦੇ ਆ, ਜਿਹੜੇ ਮਤਲਬ ਛੋਟੀ ਕਾਸਟਾਂ ਦੇ ਉੱਥੋਂ ਵੀ ਉਹਨਾਂ ਨੂੰ ਮਨ੍ਹਾ ਕੀਤਾ ਜਾਂਦਾ ਸੀ ਪਹਿਲਾਂ, ਸੰਤਾਲੀ ਤੋਂ ਪਹਿਲਾਂ, ਜਦੋਂ ਇੰਡੀਆ ਦਾ ਸੰਵਿਧਾਨ ਨਹੀਂ ਸੀ ਬਣਿਆ, ਠੀਕ ਹੈ। ਜਾਂ ਫਿਰ ਕਿਸੇ ਦੁਕਾਨ 'ਤੇ ਜਾਂਦੇ ਸੀ, ਦੁਕਾਨ ਤੋਂ ਰੋਕਿਆ ਜਾਂਦਾ ਸੀ ਵੀ ਤੁਸੀਂ ਇਹ ਦੁਕਾਨ 'ਤੇ ਨਹੀਂ ਜਾਣਾ, ਤੁਸੀਂ ਇਹ ਦੁਕਾਨ ਤੋਂ ਕੱਪੜਾ ਨਹੀਂ ਖਰੀਦ ਸਕਦੇ। ਪਹਿਲਾਂ ਐਵੇਂ ਦਾ ਸਿਸਟਮ ਹੁੰਦਾ ਸੀ, ਠੀਕ ਹੈ। ਜਾਂ ਫਿਰ ਕਿਸੇ ਵੀ ਦੁਕਾਨ 'ਤੇ ਉਹ ਕੱਪੜਾ ਨਹੀਂ ਸੀ ਵੇਚ ਸਕਦੇ ਜਾਂ ਸਮਾਨ ਲੈ ਨਹੀਂ ਸਕਦੇ, ਨਾ ਖਰੀਦ ਹੀ ਸਕਦੇ ਸੀ। ਮਤਲਬ ਉਹਨਾਂ ਨੂੰ ਬਿਲਕੁਲ ਘਟੀਆ ਕੰਮ ਕਰਨ ਲਈ ਉਹਨਾਂ ਨੂੰ ਬੋਲਿਆ ਜਾਂਦਾ ਸੀ ਕਿ ਵੀ ਤੁਸੀਂ ਇਹ ਕੰਮ ਕਰੋ। ਇੱਕ ਮਤਲਬ ਕਿ ਇੱਕ ਲੋਅਰ ਕਾਸਟ ਸਮਝ ਕੇ, ਇੱਕ ਨੀਵੀਂ ਜਾਤੀ ਦੇ ਸਮਝਿਆ ਜਾਂਦਾ ਸੀ ਪਹਿਲਾਂ, ਠੀਕ ਆ। ਫਿਰ ਕੀ ਹੋਇਆ ਕਿ ਜਦੋਂ ਜਦੋਂ ਸੰਤਾਲੀ ਦੇ ਵਿੱਚ ਆਪਣਾ ਮਤਲਬ ਸੰਵਿਧਾਨ ਬਣਿਆ ਵਾ, ਅਤੇ ਸੰਵਿਧਾਨ ਬਣਿਆ ਤਾਂ ਉਹਨਾਂ ਨੇ ਆਰਟੀਕਲ ਸਤਾਰਾਂ ਇੱਕ ਜੋੜਿਆ, ਜਿਹਦੇ ਵਿੱਚ ਉਹਨਾਂ ਦੱਸਿਆ ਵਾ ਕਿ ਅਬੋਲੀਸ਼ਨ ਆਫ ਅਨਟੱਚੇਬਿਲਟੀ, ਠੀਕ ਹੈ, ਇਹ ਖਤਮ ਕਰਤੀ ਆ ਵੀ ਕੋਈ ਵੀ ਐਵੇਂ ਦਾ ਟਰੀਟਮੈਂਟ ਨਹੀਂ ਕਰੂਗਾ ਕਿ ਵੀ ਜੋ ਕਿਸੇ ਗਰੀਬ ਨੂੰ ਉਹਨੂੰ ਨੁਕਸਾਨ ਪਹੁੰਚੇ, ਹੈ ਨਾ, ਉਹਦੀ ਡਿਗਨਿਟੀ ਨੂੰ, ਉਹਦੇ ਮਾਨ ਸਨਮਾਨ ਨੂੰ ਮਤਲਬ ਨੁਕਸਾਨ ਪਹੁੰਚੇ। ਕੋਈ ਐਵੇਂ ਨਹੀਂ ਬੋਲੂਗਾ ਵੀ ਹਾਂ ਵੀ ਤੂੰ ਮੰਦਰ ਦੇ ਵਿੱਚ ਪੂਜਾ ਕਰਨ ਨਹੀਂ ਜਾਣਾ। ਚਲੋ ਹੈਗਾ ਵਾ ਕੁਝ ਥਾਵਾਂ 'ਤੇ ਅਜੇ ਵੀ ਹੈਗਾ ਵਾ, ਹੈ ਨਾ, ਬਟ ਐਵੇਂ ਨਹੀਂ ਕੋਈ ਵੀ ਬੋਲੂਗਾ ਕਿ ਹਾਂ ਵੀ ਤੂੰ ਮੰਦਰ ਦੇ ਵਿੱਚ ਪੂਜਾ ਕਰਨ ਨਹੀਂ ਜਾਣਾ, ਤੂੰ ਇੱਥੋਂ ਪਾਣੀ ਨਹੀਂ ਪੀ ਸਕਦਾ। ਹ ਅਜੇ ਵੀ ਹੈਗਾ ਵਾ ਕੁਝ ਜਗ੍ਹਾ ਦੇ ਵਿੱਚ ਵੀ ਜਿਹੜੇ ਗਰੀਬ ਲੋਕ ਆ ਉਹਨਾਂ ਨੂੰ ਪਾਣੀ ਨਹੀਂ ਪੀਣ ਨੂੰ ਮਿਲਦਾ, ਹੈ ਨਾ। ਮਤਲਬ ਉਹਨਾਂ ਨੂੰ ਰੋਕਿਆ ਜਾਂਦਾ ਵਾ, ਮਤਲਬ ਇੱਕ ਗੰਦੇ ਸਮਝ ਕੇ ਜਾਂ ਨੀਵੀਂ ਜਾਤੀ ਦੇ ਸਮਝ ਕੇ। ਬਹੁਤ ਸਾਰੀਆਂ ਇੰਡੀਆ ਦੇ ਵਿੱਚ ਐਵੇਂ ਦੀਆਂ ਸਟੇਟਾਂ ਹੈਗੀਆਂ ਵਾ ਜਿਨ੍ਹਾਂ ਨੂੰ ਸਮਝਿਆ ਜਾਂਦਾ ਵਾ ਅਜੇ ਵੀ, ਅੱਜ ਵੀ। ਉਹਨਾਂ ਨੂੰ ਮਤਲਬ ਬਿਲਕੁਲ ਘਟੀਆ ਕੰਮ, ਬਿਲਕੁਲ ਘਟੀਆ ਬੰਦੇ ਸਮਝਿਆ ਜਾਂਦਾ ਵਾ, ਹੈ ਨਾ। ਭਾਵੇਂ ਲੋਅ ਹੈਗਾ ਵੀ ਆ, ਬਟ ਸਾਰਿਆਂ ਨੂੰ ਨਹੀਂ ਪਤਾ ਇਹ ਚੀਜ਼ ਦਾ ਵੀ ਹਾਂ ਵੀ ਸਾਡੇ ਤੋਂ ਅਧਿਕਾਰ ਹੈਗਾ ਵਾ, ਠੀਕ ਆ। ਅਤੇ ਇਸੇ ਕਰਕੇ ਮੈਂ ਬੋਲ ਰਿਹਾ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਸਾਰਿਆਂ ਨੂੰ ਪਤਾ ਚੱਲ ਜੇ ਕਿ ਆਰਟੀਕਲ ਸਤਾਰਾਂ ਕੀ ਬੋਲਦਾ ਵਾ। ਆਰਟੀਕਲ ਸਤਾਰਾਂ ਇਹਨਾਂ ਚੀਜ਼ਾਂ ਤੋਂ ਮਨ੍ਹਾ ਕਰਦਾ ਵਾ ਵੀ ਤੁਸੀਂ ਕੋਈ ਵੀ ਬੰਦਾ ਇਹ ਨਹੀਂ ਬੋਲ ਸਕਦਾ ਕਿ ਹਾਂ ਬਈ ਤੂੰ ਮੰਦਰ ਦੇ ਵਿੱਚ ਨਹੀਂ ਆਉਣਾ, ਤੂੰ ਨੀਵੀਂ ਕਾਸਟ ਦਾ ਵਾ, ਠੀਕ ਆ, ਤੇਰੀ ਜਿਹੜੀ ਕਾਸਟ ਵਾ, ਤੂੰ ਨੀਵੀਂ ਕਾਸਟ ਦਾ ਵਾ, ਤੂੰ ਮੰਦਰ ਦੇ ਵਿੱਚ ਨਹੀਂ ਆਉਣਾ, ਠੀਕ ਆ। ਕੋਈ ਸਰਕਾਰੀ ਗਰਾਊਂਡ ਵਗੈਰਾ, ਤੂੰ ਗਰਾਊਂਡ ਦੇ ਵਿੱਚ ਨਹੀਂ ਜਾਣਾ, ਠੀਕ ਆ। ਕੋਈ ਵੀ ਮਤਲਬ ਐਵੇਂ ਦੀ ਜਗ੍ਹਾ ਤੋਂ ਨਹੀਂ ਰੋਕਿਆ ਜਾਊਗਾ। ਇਹ ਆਰਟੀਕਲ ਸਤਾਰਾਂ ਆਂਦਾ ਵਾ। ਇਸੇ ਕਰਕੇ ਸੰਵਿਧਾਨ ਦਾ ਆਰਟੀਕਲ ਸਤਾਰਾਂ ਜਿਹੜਾ ਵਾ, ਠੀਕ ਆ, ਆਰਟੀਕਲ ਸਤਾ ਸਤਾਰਾਂ ਜਿਹੜਾ ਵਾ ਇਹ ਚੀਜ਼ ਤੋਂ ਮਨ੍ਹਾ ਕਰਦਾ ਵਾ ਵੀ ਬਾਈ ਕਾਸਟ ਕੋਈ ਵੀ ਹੋਵੇ, ਰਿਲੀਜਨ ਕੋਈ ਵੀ ਹੋਵੇ, ਬੰਦਾ ਕਿਵੇਂ ਦਾ ਵੀ ਹੋਵੇ, ਗਰੀਬ ਹੋਵੇ, ਅਮੀਰ ਹੋਵੇ, ਤੁਸੀਂ ਕਿਸੇ ਨੂੰ ਵੀ ਨਹੀਂ ਰੋਕ ਸਕਦੇ ਕਿ ਹਾਂ ਵੀ ਬਾਈ ਤੂੰ ਇਹ ਕੰਮ ਨਹੀਂ ਕਰਨਾ, ਠੀਕ ਹੈ, ਤੂੰ ਕਿਸੇ ਵੀ ਗੌਰਮੈਂਟ ਜੋਬ ਦੇ ਵਿੱਚ ਪਾਰਟੀਸਪੇਟ ਨਹੀਂ ਕਰ ਸਕਦਾ ਕਿਉਂਕਿ ਤੂੰ ਨੀਵੀਂ ਜਾਤੀ ਦਾ ਵਾ, ਨਹੀਂ ਨਾ। ਹਾਂ, ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨਾਲ ਅਜੇ ਵੀ ਧੱਕਾ ਹੁੰਦਾ ਵਾ, ਠੀਕ ਆ। ਬਟ ਆਰਟੀਕਲ ਸਤਾਰਾਂ ਇੱਕ ਇੰਨੀ ਪਾਵਰਫੁਲ ਚੀਜ਼ ਆ ਨਾ ਵੀ ਜਿਹਨੇ ਅਬੋਲੀਸ਼ਨ ਕੀਤਾ ਹੋਇਆ ਵਾ ਵੀ ਕੋਈ ਵੀ ਅਨਟੱਚੇਬਿਲਟੀ ਨਹੀਂ ਕਰਨਾ। ਪਹਿਲਾਂ ਕੀ ਹੁੰਦਾ ਸੀ ਕਿ ਜਿੱਦਾਂ ਕੋਈ ਰਾਜਾ ਵਾ, ਪਹਿਲਾਂ ਕੀ ਹੁੰਦਾ ਸੀ, ਜਿੱਦਾਂ ਕੋਈ ਰਾਜਾ ਵਾ ਅਤੇ ਜੇ ਵੀ ਆਈ ਪੀ ਬੰਦਾ ਹੀ ਬਸ ਉਹ ਜਿਹੜੀ ਚੀਜ਼ ਨੂੰ ਵੀ ਆਈ ਪੀ ਬੰਦਾ ਟੱਚ ਕਰ ਸਕਦਾ, ਜਿੱਦਾਂ ਕੋਈ ਰਾਜਾ ਵਾ, ਜਿਹੜੀ ਗਰਾਊਂਡ ਦੇ ਵਿੱਚ ਰਾਜਾ ਘੁੰਮ ਫਿਰ ਸਕਦਾ ਵਾ, ਉੱਥੇ ਨੋਰਮਲ ਬੰਦਾ ਨਹੀਂ ਸੀ ਘੁੰਮ ਸਕਦਾ, ਠੀਕ ਆ। ਜਿੱਥੇ ਨੋਰਮਲ ਬੰਦਾ ਜਾਊਗਾ, ਉੱਥੇ ਅਮੀਰ ਬੰਦਾ ਨਹੀਂ ਜਾਊਗਾ। ਪਹਿਲਾਂ ਮਤਲਬ ਇੰਨਾ ਡਿਸਕ੍ਰਿਮੀਨੇਸ਼ਨ ਕੀਤਾ ਜਾਂਦਾ ਹੈਗਾ ਸੀ ਵੀ ਜੇਕਰ ਜੇ ਕਿਸੇ ਗਰੀਬ ਬੰਦੇ ਨੇ ਕਿਸੇ ਹ ਜਿਹੜੀ ਚੀਜ਼ ਤੋਂ ਮਨ੍ਹਾ ਕੀਤਾ ਹੈ, ਜੇਕਰ ਗਰੀਬ ਬੰਦੇ ਨੂੰ ਉਸ ਚੀਜ਼ ਨੂੰ ਹੱਥ ਵੀ ਲਾ ਤਾ, ਤਾਂ ਉਹ ਚੀਜ਼ ਮਤਲਬ ਇੱਕ ਵੇਸਟ ਮੰਨੀ ਜਾਂਦੀ ਸੀ ਕਿ ਯਾਰ ਇਹਨੂੰ ਤਾਂ ਉਹ ਬੰਦੇ ਨੇ ਹੱਥ ਲਾਇਆ ਵਾ ਅਤੇ ਇਹ ਆਪਣੇ ਕੰਮ ਦੀ ਨਹੀਂ ਹੈਗੀ, ਠੀਕ ਆ। ਪਹਿਲਾਂ ਮਤਲਬ ਇੰਨਾ ਵੇਰਵਾ ਜਿਹਾ ਰੱਖਿਆ ਜਾਂਦਾ ਹੈਗਾ ਸੀ ਕਿ ਹਾਂ ਵੀ ਇਹਨੂੰ ਤਾਂ ਉਹ ਲੋਅਰ ਕਾਸਟ ਦਾ ਬੰਦਾ ਵਾ, ਹੈ ਨਾ, ਨੀਵੀਂ ਜਾਤੀ ਦਾ ਬੰਦਾ ਵਾ ਅਤੇ ਉਹਨੇ ਇਹਨੂੰ ਹੱਥ ਲਾਇਆ ਵਾ ਅਤੇ ਆਪਾਂ ਇਹਨੂੰ ਇਹ ਮਤਲਬ ਵੇਸਟ ਹੋ ਗਈ, ਇਹ ਆਪਣੇ ਕੰਮ ਦੀ ਚੀਜ਼ ਨਹੀਂ ਹੈਗੀ। ਪਹਿਲਾਂ ਇਹ ਮੰਨਿਆ ਜਾਂਦਾ ਸੀ, ਠੀਕ ਆ। ਇਸੇ ਕਰਕੇ ਸਾਡੇ ਸੰਵਿਧਾਨ ਨੇ ਕੀ ਕੀਤਾ? ਤੁਸੀਂ ਦੇਖੋ, ਸਾਡੇ ਸੰਵਿਧਾਨ ਨੇ ਇਹ ਬੋਲਿਆ ਵਾ ਕਿ ਆਰਟੀਕਲ ਸਤਾਰਾਂ ਇਹ ਕਰਕੇ ਸਪੈਸ਼ਲ ਬਣਾਇਆ ਵਾ ਕਿ ਅਬੋਲੀਸ਼ਨ ਆਫ ਅਨਟੱਚੇਬਿਲਟੀ, ਠੀਕ ਆ। ਅਬੋਲੀਸ਼ਨ ਕੀਤਾ ਹੋਇਆ ਵਾ ਕਿ ਮਨ੍ਹਾ ਕੀਤਾ ਹੋਇਆ ਵਾ ਵੀ ਕੋਈ ਵੀ ਬੰਦਾ, ਕਾਸਟ ਕਿਹੜੀ ਵੀ ਹੋਵੇ, ਜਿਹੜੀ ਮਰਜ਼ੀ ਹੋਵੇ, ਇਹ ਚੀਜ਼ ਤੋਂ ਮੈਂ ਆਰਟੀਕਲ ਸਤਾਰਾਂ ਕਹਿੰਦਾ ਮੈਂ ਮਨ੍ਹਾ ਕਰਦਾ ਵਾਂ ਵੀ ਤੁਸੀਂ ਆ ਜਿਹੜਾ ਅਨਟੱਚੇਬਿਲਟੀ ਆ, ਇਹਨੂੰ ਅੱਜ ਤੋਂ ਮੈਂ ਖਤਮ ਕਰ ਰਿਹਾ ਵਾਂ ਅਤੇ ਕਿਸੇ ਵੀ ਬੰਦੇ ਨੇ ਇਹ ਨਹੀਂ ਕਹਿਣਾ ਵੀ ਹਾਂ ਵੀ ਤੂੰ ਮੰਦਰ ਦੇ ਵਿੱਚ ਪੂਜਾ ਨਹੀਂ ਕਰਨੀ, ਠੀਕ ਆ। ਤੈਨੂੰ ਮੰਦਰ ਦੇ ਵਿੱਚੋਂ ਰੋਕਿਆ ਜਾਊਗਾ, ਤੈਨੂੰ ਬੱਸ ਦੇ ਵਿੱਚੋਂ ਬਹਿਣ ਤੋਂ। ਪਹਿਲਾਂ ਐਵੇਂ ਦਾ ਸਿਸਟਮ ਹੁੰਦਾ ਸੀ ਵੀ ਕਿਤੇ ਵੀ ਜਿੱਦਾਂ ਰੇਲ ਹੋ ਗਈ, ਉਹ ਤੋਂ ਰੋਕਿਆ ਜਾਣਾ ਵੀ ਹਾਂ ਵੀ ਤੇਰੀ ਕਾਸਟ ਕਿਹੜੀ। ਹੁਣ ਤੁਸੀਂ ਦੇਖਿਆ ਹੀ ਆ ਜਨਰਲ ਡੱਬਾ ਕਿੱਦਾਂ ਭਰਿਆ ਹੁੰਦਾ ਵਾ, ਠੀਕ ਆ। ਅਤੇ ਮਤਲਬ ਨਹੀਂ, ਜਿਨ੍ਹਾਂ ਨੂੰ ਪਤਾ ਵਾ, ਜਿਨ੍ਹਾਂ ਨੂੰ ਨਹੀਂ ਵੀ ਪਤਾ, ਹੈ ਨਾ, ਉਹਨਾਂ ਨੂੰ ਵੀ ਪਤਾ ਹੋਣਾ ਚਾਹੀਦਾ ਵਾ ਵੀ ਆਰਟੀਕਲ ਸਤਾਰਾਂ ਸਾਨੂੰ ਇਹ ਪਾਵਰ ਦਿੰਦਾ ਵਾ ਕਿ ਸਾਨੂੰ ਕੋਈ ਇਹ ਨਹੀਂ ਬੋਲ ਸਕਦਾ ਹੈਗਾ ਵੀ ਬਾਈ ਤੇਰੀ ਕਾਸਟ ਇਹ ਵਾਲੀ ਆ, ਤੂੰ ਨੀਵੀਂ ਜਾਤੀ ਦਾ ਵਾ। ਜਾਤੀ ਜੂਤੀ ਜਿਹੜੀ ਮਰਜ਼ੀ ਹੋਵੇ, ਕੋਈ ਚੱਕਰ ਨਹੀਂ ਹੈਗਾ, ਠੀਕ ਆ। ਆਰਟੀਕਲ ਸਤਾਰਾਂ ਸਾਨੂੰ ਇਹ ਪਾਵਰ ਦਿੰਦਾ ਵਾ, ਇਹ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਹੈਗਾ ਚਾਹੀਦਾ ਵਾ ਕਿ ਆਰਟੀਕਲ ਸਤਾਰਾਂ ਇਹ ਕਹਿੰਦਾ ਵਾ ਕਿ ਅਬੋਲੀਸ਼ਨ ਆਫ ਅਨਟੱਚੇਬਿਲਟੀ, ਅਨਟੱਚੇਬਿਲਟੀ ਨੂੰ ਖਤਮ ਕੀਤਾ ਵਾ। ਕੀਤਾ ਕਿਹਨੇ? ਆਰਟੀਕਲ ਸਤਾਰਾਂ ਨੇ। ਫਿਰ ਆਰਟੀਕਲ ਸਤਾਰਾਂ ਇਹ ਵੀ ਆਂਦਾ ਵਾ, ਤੁਸੀਂ ਦੇਖੋ, ਆਰਟੀਕਲ ਸਤਾਰਾਂ ਇਹ ਆਂਦਾ ਵਾ ਵੀ ਜੇਕਰ ਸ਼ੈਲ ਬੀ ਆਫੈਂਸ ਪਨਿਸ਼ੇਬਲ ਆਂਦਾ, ਜੇਕਰ ਕੋਈ ਐਵੇਂ ਦਾ ਬੰਦਾ ਹੈਗਾ ਵਾ, ਜੇਕਰ ਇਹਨੂੰ ਅਜੇ ਵੀ ਯੂਜ਼ ਕਰਦਾ ਪਿਆ ਅਨਟੱਚੇਬਿਲਟੀ ਨੂੰ, ਠੀਕ ਆ, ਵੀ ਹਾਂ ਵੀ ਤੂੰ ਬਈ ਇਹ ਚੀਜ਼ ਨੂੰ ਹੱਥ ਨਹੀਂ ਲਾਉਣਾ, ਅਤੇ ਉਹ ਆਫੈਂਸ ਮੰਨਿਆ ਜਾਊਗਾ, ਅਪਰਾਧ ਮੰਨਿਆ ਜਾਊਗਾ ਵੀ ਬਾਈ ਤੂੰ ਅਪਰਾਧ ਕੀਤਾ ਵਾ ਅਤੇ ਤੈਨੂੰ ਉਹਦੀ ਸਜ਼ਾ ਵੀ ਮਿਲੂਗੀ, ਪਨਿਸ਼ੇਬਲ ਹੋਊਗਾ ਤੂੰ, ਠੀਕ ਆ। ਜੇਕਰ ਕੋਈ ਬੰਦਾ ਵਾ, ਜਿੱਦਾਂ ਕੋਈ ਮ ਮੰਦਰ ਦੇ ਵਿੱਚ, ਹੈ ਨਾ, ਜਾਂ ਬੱਸ ਦੇ ਵਿੱਚ ਰੋਕਦਾ ਵਾ ਕੋਈ ਵੀ ਬਾਈ ਤੂੰ ਬੱਸ ਦੇ ਵਿੱਚ ਨਹੀਂ ਬਹਿਣਾ, ਤੂੰ ਨੀਵੀਂ ਕਾਸਟ ਦਾ ਵਾ, ਹੈ ਨਾ, ਤੂੰ ਨੀਵੀਂ ਜਾਤੀ ਦਾ ਵਾ, ਤੂੰ ਬੱਸ ਦੇ ਵਿੱਚ ਨਹੀਂ ਬਹਿ ਸਕਦਾ, ਹੈ ਨਾ, ਤਾਂ ਉਹ ਪਨਿਸ਼ੇਬਲ ਹੋਊਗਾ, ਉਹਨੂੰ ਸਜ਼ਾ ਮਿਲੂਗੀ। ਕਿਹਦੇ ਅਨੁਸਾਰ ਮਿਲੂਗੀ? ਜੋ ਵੀ ਲਾਅ ਬਣਿਆ ਹੋਊਗਾ, ਠੀਕ ਆ। ਇਹ ਕਰਕੇ ਇਹ ਵੀਡੀਓ ਨੂੰ ਹਰ ਇੱਕ ਤੱਕ ਸ਼ੇਅਰ ਕਰੋ ਕਿ ਉਹਨੂੰ ਪਤਾ ਚੱਲ ਜੇ ਕਿ ਸਾਨੂੰ ਇਹ ਚੀਜ਼ ਤੋਂ ਕੋਈ ਨਹੀਂ ਰੋਕ ਸਕਦਾ, ਠੀਕ ਆ। ਤੁਸੀਂ ਕਿਤੇ ਵੀ ਆ ਸਕਦੇ ਹੋ, ਕਿਤੇ ਵੀ ਜਾ ਸਕਦੇ ਹੋ। ਹਾਂ, ਤੁਹਾਨੂੰ ਸਪੈਸੀਫਿਕ ਨਹੀਂ ਕੋਈ ਬੋਲ ਸਕਦਾ ਵੀ ਬਾਈ ਤੂੰ ਨੀਵੀਂ ਕਾਸਟ ਦਾ ਵਾ, ਤੂੰ ਇਹਨੂੰ ਹੱਥ ਨਹੀਂ ਲਾਉਣਾ, ਤੂੰ ਦੁਕਾਨ ਦੇ ਵਿੱਚ ਨਹੀਂ ਜਾ ਸਕਦਾ, ਹੈ ਨਾ, ਵੀ ਤੂੰ ਇਹੀ ਕੰਮ ਕਰਨਾ ਵਾ। ਕੋਈ ਐਵੇਂ ਨਹੀਂ ਰੋਕ ਸਕਦਾ ਹੈਗਾ। ਕਿਉਂ ਨਹੀਂ ਰੋਕ ਸਕਦਾ? ਆਰਟੀਕਲ ਸਤਾਰਾਂ ਦਾ ਕਰਕੇ, ਠੀਕ ਆ।